ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੀਆਂ, ਛੋਟੇ ਭਾਅ ਦੀਆਂ ਆਹ ਤਾਂ ਸਾਰੀਆਂ ਵਹਿੜਾਂ ਵਿਖਾਉਣੀਆਂ। ਇਹ ਸਾਰੀਆਂ ਹੀ ਸੇਲ ਹੈ। ਤਿੰਨ ਬੱਚੇ ਆ, ਤਿੰਨ ਸੂਈਆਂ ਸਵਾਈਆਂ ਤੇ ਤਿੰਨ ਨਗ ਹੋ ਸਕਦਾ ਗੱਭਣਾਂ ਦੇ ਹੋਣ। ਤੇ ਇੱਕ ਇਧਰ ਬਹੁਤ ਚੰਗੀ ਝੋਟੀ ਆ, ਸੁਨੱਖੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਇੱਕ ਇਹ ਸੇਲ ਆ, ਤੋਕੜ ਗੱਭਣ ਆ। ਇਨਫੋਰਮੇਸ਼ਨ ਲੈ ਦਿੰਨਾ, ਸਾਰਾ ਮਾਲ ਹੀ ਸੇਲ ਹੈ। ਹਾਂਜੀ ਜਥੇਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਰਾੜ ਸਾਹਿਬ, ਕੀ ਹਾਲ ਆ?
ਵਾਹ ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਹੈ। ਜੀਰਾ 5 ਕਿਲੋਮੀਟਰ ਆ ਤੇ ਮੋਗਾ ਆਪਾਂ ਨੂੰ 20 ਕਿਲੋਮੀਟਰ ਹੈ ਜੀ।
ਮੋਬਾਈਲ ਨੰਬਰ ਦੱਸ ਦਿਓ।
700 963 3319, 70096 33319 ਜੀ।
ਆਹ ਸਾਰੀਆਂ ਵਹਿੜਾਂ ਤੇ ਇੱਕ ਮੱਝ ਜੀ।
ਹਾਂਜੀ, 6 ਵਹਿੜਾਂ ਤੇ ਸੱਤਵੀਂ ਮੱਝ ਹੈ ਜੀ।
ਕਿਹੜੇ ਪਾਸੋਂ ਲੱਗੀ ਪਹਿਲਾਂ?
ਇੱਥੋਂ ਹੀ ਲੱਗ ਪੈਂਦੇ ਇੱਕ ਨੰਬਰ ਤੋਂ ਜੀ।
ਕਿੰਨਵਾਂ ਸੂਆ?
ਇਹ ਦੂਜੇ ਸੂਏ ਬਰਾੜ ਸੂਣ ਵਾਲੀ ਹੈ, ਕੋਈ 10 ਦਿਨ ਬਾਕੀ ਹੈ ਇਹਦੇ।
ਠੀਕ ਹੈ ਜੀ।
ਹਾਂਜੀ,
ਦੂਜਾ ਸੂਆ, 10 ਦਿਨ ਬਾਕੀ ਆ।
10 ਦਿਨ ਬਾਕੀ ਹੈ ਜੀ।
ਕਿੰਨਾ ਕੁ ਦੁੱਧ ਪਿਆ ਜੀ ਤੁਹਾਡੇ ਹਿਸਾਬ ਨਾਲ?
ਬਰਾੜ, ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦਾ, ਮੈਂ ਹਰੇਕ ਵੀਡੀਓ 'ਚ ਹੀ ਕਹਿੰਦਾ ਵੀ ਕੋਈ ਵੀ ਪਸ਼ੂ ਗੱਭਣ ਆ, ਕਿਸੇ ਪਸ਼ੂ ਦੀ ਦੁੱਧ ਦੀ ਕੋਈ ਗਾਰੰਟੀ ਨਹੀਂ।
ਸਹੀ ਆ।
ਆਪਾਂ ਥਣ ਵੇਖ ਕੇ ਲਏ, ਆਪਾਂ ਕਿਸੇ ਦਾ ਚੋਇਆ ਨਹੀਂ, ਮੁੱਲ ਦੇ ਪਸ਼ੂ ਆ ਸਾਰੇ, ਘਰ ਦਾ ਨਹੀਂ ਪਸ਼ੂ ਹੈਗਾ।
ਸਹੀ ਹੈ ਜੀ।
ਜਿਹੜਾ ਪਸ਼ੂ ਸੂਇਆ ਸੋਇਆ ਆਪਣੇ ਘਰੇ ਆ, ਜਿੰਨਾ ਦੁੱਧ ਦੱਸਦੇ ਆ ਆਪਣੇ ਘਰੇ ਚੋ ਕੇ ਲਿਜਾਵੇ ਅਗਲਾ। ਪੈਸੇ ਲਾਉਣੇ ਆ, ਦੋ ਟਾਈਮ ਆਓ, ਤਸੱਲੀ ਕਰੋ, ਮਗਰੋਂ ਲਾਂਭੇ ਨਾਲੋਂ।
ਸਹੀ ਹੈ ਜੀ।
ਠੀਕ ਹੈ ਨਹੀਂ? ਗੱਭਣ ਜਿਹੜਾ ਪਸ਼ੂ ਉਹਦੀ ਥਣਾਂ ਦੀ ਗਾਰੰਟੀ ਆ, ਸੂਇਆ ਸੋਇਆ ਆਪਣੇ ਘਰੇ ਦੁੱਧ ਦੀ ਗਾਰੰਟੀ ਆ, ਜਿੰਨਾ ਆਪਾਂ ਦੱਸਾਂਗੇ ਓਨਾ ਚਵਾ ਕੇ ਦਿਆਂਗੇ ਜੀ।
ਸਹੀ ਹੈ ਜੀ।
ਹਾਂਜੀ,
ਕਿੰਨੇ ਦੀ ਜਾਇਜ਼ ਜਿਹਾ ਮੁੱਲ?
ਜਾਇਜ਼ ਮੁੱਲ ਇਹਦਾ 34,000 ਰੁਪਈਆ ਜੀ।
ਸਹੀ ਹੈ ਜੀ।
ਹਾਂਜੀ, 10 ਦਿਨ ਲੈ ਜਾਊਗੀ ਜੀ।
10 ਦਿਨ ਲੈ ਜੂ।
ਝੋਲੀ ਝਾਲੀ ਬਹੁਤ ਆ, ਬਰੀਡ ਬਹੁਤ ਆ ਬੈੜ ਦੀ ਜੀ।
ਦੋਸਤੋ ਠੀਕ ਹੈ ਜੀ। ਦੂਜਾ ਸੂਆ, ਜਰਸੀ ਨਸਲ ਦੀ ਵਹਿੜ ਆ। ਮੁੱਲ ਕਿੰਨਾ ਕੀਤਾ ਜੀ?
34,000 ਰੁਪਈਆ ਜੀ।
34,000 ਦੀ ਦੇ ਦੇਣੀ ਆ। ਸੋਹਣੀ ਜਰਸੀ ਆ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ। ਲੇਵਾ ਵੱਛੀ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ। 34,000 ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ। 32-34 ਹਜ਼ਾਰ ਦਾ ਤੁਹਾਨੂੰ ਵੀ ਪਤਾ ਫਿਰ ਆਉਂਦਾ ਵੀ ਕੀ ਆ। ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੱਛੀ ਸੋਹਣੀ ਆ, ਚੰਗੀ ਆ, ਚੰਗਾ ਦੁੱਧ ਪਿਆ ਜੂ। ਬਾਕੀ ਅੱਗੇ ਹੁਣ ਤੁਹਾਡੀ ਸੇਵਾ ਸੰਭਾਲ ਤੇ ਆ, ਜੇ ਵਧੀਆ ਸੇਵਾ ਕਰ ਲਓਗੇ ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ। ਥਣ ਹੱਥ ਦੀ ਚਵਾਈ ਵਾਲੇ ਗੁਲਾਬੀ ਗੈਪ 'ਚ ਲੱਗੇ ਹੋਏ ਆ। ਐਦੂੰ ਘੱਟ ਮੁੱਲ 'ਚ ਫਿਰ ਤੁਹਾਨੂੰ ਪਤਾ ਵੀ ਆਉਂਦਾ ਵੀ ਕੀ 25-25 30-30 ਹਜ਼ਾਰ ਦੀਆਂ ਦਾ ਤੋਕੜ ਵਹਿੜਾਂ ਵੀ ਵਿਕੀ ਜਾਂਦੀਆਂ ਕੱਲੀਆਂ। ਉਹ ਪਤਾ ਨਹੀਂ ਸਾਲ ਦੀ ਸੂਈ ਹੁੰਦੀ ਖਣੀ 1.5 ਸਾਲ ਦੀ ਸੂਈ ਹੁੰਦੀ। ਅਗਲਾ ਕਹਿੰਦਾ ਬਾਈ 3 ਮਹੀਨਿਆਂ ਦੀ ਸੂਈ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ। ਜਿਹੜੀ ਸਾਲ ਦੀ ਸੂਈ ਹੁੰਦੀ ਆ, ਉਹਨੂੰ 3 ਮਹੀਨੇ ਹੀ ਦੱਸਦਾ ਅਗਲਾ। 2 ਨੰਬਰ ਤੇ ਆ ਜਾਈਏ ਜੀ।
2 ਨੰਬਰ ਬਰਾੜ ਦੂਜੇ ਸੂਏ ਸੂਣ ਵਾਲੀ ਆ ਵੈੜ ਤੇ 25 ਦਿਨ ਲਿਖਤੀ ਪਏ ਇਹਦੇ ਡੇਟ ਮੁਤਾਬਕ ਜੀ।
ਡੇਟ ਮੁਤਾਬਕ।
ਮਹੀਨਾ ਵੀ ਲਿਜਾ ਸਕਦੀ ਆ, ਕੋਈ 2 ਦਿਨ ਪਹਿਲਾਂ ਵੀ ਸੂ ਸਕਦੀ।
ਜਾਇਜ਼ ਜਿਹਾ ਮੁੱਲ।
30,000 ਰੁਪਈਆ ਜੀ।
2 ਨੰਬਰ ਉਦੋਂ ਵੀ ਘੱਟ ਮੁੱਲ, 30,000 ਦੀ ਦੇ ਦੇਣੀ ਆ। ਲੈ ਡੇਟ ਮੁਤਾਬਕ 25 ਦਿਨ ਪਏ ਆ। 25 ਦੇ ਕੋਈ 2 ਦਿਨ ਜਥੇਦਾਰ ਕਹਿੰਦਾ ਵੱਧ ਵੀ ਲੈ ਜੂ ਤੇ ਕੋਈ 2 ਦਿਨ ਪਹਿਲਾਂ ਵੀ ਸੂ ਸਕਦੀ ਆ। 30,000 ਦੀ ਦੇ ਦੇਣੀ ਆ।
ਜਰਸੀ ਨਸਲ ਦੀ ਵਹਿੜ, ਕਾਫੀ ਕਲਰ ਹੈ, ਥਣ ਇਹਦੇ ਵੀ ਚਾਰ ਹੀ ਹੈ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਦਿਨ ਜ਼ਰੂਰ ਲੈ ਜਾਣੇ ਨੇ 25। ਇੱਕ ਗੱਟਾ ਅਗਲਾ ਟ੍ਰਾਂਜੈਕਸ਼ਨ ਦਾ ਪਾ ਲਏ ਇਹਨੂੰ 2200 ਵਾਲਾ, ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਨਾਲੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਇਦੂੰ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ, ਤੁਸੀਂ ਵੀ ਸਿਆਣੇ ਆ, ਤੁਸੀਂ ਵੀ ਪਸ਼ੂ ਰੱਖਦੇ ਆ, ਇਦੂੰ ਘੱਟ ਮੁੱਲ ਤਾਂ ਫਿਰ ਦਿੰਦਾ ਵੀ ਕੌਣ ਆ। 3 ਨੰਬਰ ਤੇ ਆ ਜਾਈਏ ਜੀ।
3 ਨੰਬਰ ਵੈੜ ਦੂਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਕੋਈ ਹਫ਼ਤੇ ਦੀ ਕੱਚੀ ਆ, ਥਣ ਭਾਂਡੇ ਦੀ ਬਹੁਤ ਸਾਫ਼ ਆ ਜੀ।
ਠੀਕ ਹੈ ਜੀ।
ਬਰੀਡ ਬਹੁਤ ਆ ਵੈੜ ਦੀ ਜੀ।
ਜਾਇਜ਼ ਜਿਹਾ ਮੁੱਲ?
ਇਹਦਾ 43,000 ਰੁਪਏ ਜੀ।
ਸਹੀ ਹੈ ਜੀ।
ਹਾਂਜੀ।
3 ਨੰਬਰ 43,000 ਦੀ, ਹਫਤੇ ਦੀ ਕੱਚੀ ਹੈ, ਜਾਤ ਬਰੀਡ ਫੁੱਲ ਹੀ ਹੈ, ਦੁੱਧ ਕੋਈ 14-15 ਕਿਲੋ ਪਿਆਉਣ ਦਾ ਖੁੱਲ੍ਹਾ ਹੱਕ ਚਾਹੀਦਾ।
ਚਮਕ ਬਹੁਤ ਆ ਬਰਾੜ।
ਹਾਂ, ਪਿੰਡੇ 'ਚ ਚਮਕ ਚਮਕ ਪੂਰੀ ਆ, ਸ਼ਾਈਨਿੰਗ ਫੁੱਲ ਹੈ, ਥਣ ਵੀ ਪੂਰਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ। 43,000 ਮੁੱਲ ਆ, ਵਿੱਚੋਂ ਮਾਣ ਹੋ ਜੂ। ਬਾਕੀ ਹੁਣ ਤੁਹਾਡੀ ਸੇਵਾ, ਜੇ ਵੱਧ ਸੇਵਾ ਕਰ ਲਓਗੇ, ਕੋਈ 2 ਕਿਲੋ ਫੀਡ ਵੱਧ ਪਾ ਲਓਗੇ, ਹੋ ਸਕਦਾ ਕੋਈ 2 ਕਿਲੋ ਦੁੱਧ ਵੱਧ ਪਿਆ ਜੇ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ। ਜੇ ਜਾ ਕੇ ਸੁੱਕੀ ਤੂੜੀ ਤੇ ਬੰਨ੍ਹੀ ਰੱਖੀ, ਫਿਰ ਤੁਹਾਨੂੰ ਵੀ ਪਤਾ ਜਿਹੋ ਜਿਹੀ ਸੇਵਾ ਕਰਨੀ ਪਸ਼ੂ ਨੇ, ਉਹ ਜਿਹਾ ਦੁੱਧ ਦੇਣਾ। ਪਰ ਵਹਿੜ ਬਹੁਤ ਚੰਗੀ ਆ, ਫੁੱਲ ਜਾਤ ਬਰੀਡ ਹੈ, ਦੁੱਧ ਕੋਈ 14-15 ਇੱਥੇ ਖੁੱਲ੍ਹਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਅੱਗੇ ਹੁਣ ਤੁਹਾਡੀ ਸੇਵਾ, ਜਿਹੋ ਜਿਹੀ ਸੇਵਾ ਕਰੋਗੇ ਉਹ ਜਿਹਾ ਕਰਮਾਂ ਵਾਲੀ ਦੁੱਧ ਪਿਆ ਜੂ। 43,000 ਚੋਂ ਮਾਣ ਤਾਣ ਹੋ ਜੂ। ਵਲ ਢਿੱਲਾਂ ਪਈਆਂ ਬਹੁਤ ਹੈ, ਇੱਕ ਹਫਤਾ ਲੈ ਜਾਣਾ, ਪੂਰਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਜਰਸੀਆਂ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਕਿਉਂਕਿ ਜੇ ਮੱਝ ਲੈਂਦੇ ਆ 14-15 ਕਿਲੋ ਦੁੱਧ ਵਾਲੀ, ਘੱਟੋ ਘੱਟ ਲੱਖ ਰੁਪਈਏ ਦੀ ਆਉਂਦੀ ਆ, ਤੇ ਇਹਨਾਂ ਦਾ ਮੁੱਲ ਤਾਂ ਫੰਡਰ ਮੱਝਾਂ ਨਾਲੋਂ ਵੀ ਘੱਟ ਆ, 34,000 ਦੀ ਆ, 30,000 ਦੀ ਆ, 43,000 ਦੀ। ਇੰਨੇ ਦੀ ਤਾਂ ਕੋਈ ਫੰਡਰ ਮੱਝ ਨਹੀਂ ਦਿੰਦਾ, ਜਿਹਦੇ ਮਗਰ ਕੱਲੀ ਪੂਛ ਹੁੰਦੀ ਆ, ਦੁੱਧ ਤਾਂ ਦਿੰਦੀ ਨਹੀਂ ਉਹ। ਤੇ ਇਹਨਾਂ ਨੇ ਤਾਂ ਫੇਰ ਕਰਮ ਵਾਲੀਆਂ ਨੇ ਸਿਆਲੋ ਸਿਆਲ ਵਧੀਆ ਦੁੱਧ ਪਿਆਉਣਾ। 4 ਨੰਬਰ ਤੇ ਆ ਜਾਈਏ ਜੀ।
4 ਨੰਬਰ ਵੈੜ ਬਰਾੜ ਪਹਿਲੇ ਸੂਏ ਸੂਣ ਵਾਲੀ, ਬਰੀਡ ਬਹੁਤ ਆ ਵੈੜ ਦੀ। ਤੇ ਕੋਈ ਇਹ 10-12 ਦਿਨ ਇਹ ਮੰਨ ਲਓ ਲੈ ਜਾਊ।
ਕਿੰਨੇ ਦੀ ਜੀ?
ਇਹ 33,000 ਦੀ ਦੇ ਦਿਆਂਗੇ ਬੱਚੇ।
ਚੱਕੋ ਜੀ, 4 ਨੰਬਰ 33,000 ਦੀ, ਖੁੱਲ੍ਹੀਆਂ ਛੋਟਾਂ, ਬਿਲਕੁਲ ਜਾਇਜ਼ ਮੁੱਲ। ਜੇ ਕੋਈ ਵਪਾਰੀ ਭੈਣ ਭਰਾ ਵੀ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ, ਤਾਂ ਵੀ ਕਰਮ ਵਾਲੀਆਂ ਵਧੀਆ ਮੁਨਾਫਾ ਦੇ ਜਾਣਗੀਆਂ, ਕਿਉਂਕਿ ਫਿਰ ਇਦੂੰ ਘੱਟ ਮੁੱਲ 'ਚ ਕਿਸੇ ਘਰੋਂ ਤੁਹਾਨੂੰ ਮਿਲਣੀਆਂ ਵੀ ਨਹੀਂ। ਤੁਸੀਂ ਵੀ ਡੇਲੀ ਬਹੁਤ ਵੀਡੀਓ ਵੇਖਦੇ ਹੋਵੋਗੇ, ਮੈਂ ਵੀ ਬਹੁਤ ਚਿਰ ਦਾ ਰੈਗੂਲਰ ਹੀ ਬਹੁਤ ਵੀਡੀਓ ਬਣਾਉਂਦਾ ਆ ਰਿਹਾ। ਇਦੂੰ ਘੱਟ ਮੁੱਲ 'ਚ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਭੈਣ ਭਰਾ ਕੋਈ ਵਹਿੜਾਂ ਦਿੰਦਾ ਹੋਊਗਾ। ਬਿਲਕੁਲ ਜਾਇਜ਼ ਕੀਮਤ, ਜਰਸੀ ਨਸਲ ਦੀਆਂ ਵਹਿੜਾਂ, ਥਣ ਹੱਥ ਦੀ ਚੁਆਈ ਵਾਲੇ। ਚਾਰ ਪਸ਼ੂ ਹੁਣ ਤੱਕਰ ਤੁਸੀਂ ਵੇਖ ਲਏ ਆ ਸਕਰੀਨ ਤੇ, ਤਿੰਨ ਪਹਿਲਾਂ ਵਿਖਾਤੇ ਆ, 4 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਕਿਸੇ ਦੇ ਵੀ ਵਾਧੂ ਫੋਟ ਛਾਂਗ ਨਹੀਂ, ਸਾਰੀਆਂ ਦੇ ਥਣ ਹੱਥ ਦੀ ਚੁਆਈ ਵਾਲੇ ਆ ਤੇ ਮੁੱਲ ਜਮਾਂ ਜਾਇਜ਼, ਤੋਕੜਾਂ ਵਾਲਾ ਭਾਅ ਹੀ ਆ ਤੇ ਵਹਿੜਾਂ ਸੂਣ ਵਾਲੀਆਂ, ਵਧੀਆ ਦੁੱਧ ਪਿਆਉਣਾ ਇਹਨਾਂ ਨੇ। 5 ਨੰਬਰ ਤੇ ਆ ਜਾਈਏ ਜੀ।
5 ਨੰਬਰ ਵੈੜ ਪਹਿਲੇ ਸੂਏ ਪਰਸੋਂ ਦੀ ਸੂਈ ਹੈ ਜੀ।
ਓਕੇ ਜੀ।
ਤੇ 7 ਕਿਲੋ ਬੌਲਾ ਤਿਆਰ ਹੈ ਜੀ।
ਪਰਸੋਂ ਦੀ ਸੂਈ ਹੈ, 7 ਕਿਲੋ ਬੌਲੀ।
ਹਾਂ, ਵੱਛਾ ਮਗਰ ਹੈ ਜੀ।
ਠੀਕ ਹੈ ਜੀ, ਕਿੰਨੇ ਦੀ ਜੀ?
ਉਹ ਵੀ ਬਰਾੜ ਦੇ ਦਿਆਂਗੇ 33,000 ਦੀ ਵੈੜ।
ਠੀਕ ਹੈ ਜੀ।
ਹਾਂਜੀ।
ਪਰਸੋਂ ਦੀ ਸੂਈ ਹੈ, 7 ਕਿਲੋ ਬੌਲੀ ਹੈ, ਮੁੱਲ ਸਿਰਫ 33,000। ਵੀਡੀਓ ਬਣਾਉਣ ਦਾ ਸਮਾਂ 11 ਕੁ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਬੱਚਾ ਮੇਲ ਕਾਫ ਬਛੜਾ, ਬੌਲੀ 7 ਕਿਲੋ ਹੈ। ਹੁਣ ਅੱਗੇ ਤੁਸੀਂ ਸੇਵਾ ਕਰਨੀ ਆ, ਕਿਉਂਕਿ ਸਹੀ ਮਾਇਨੇ ਪਸ਼ੂ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। 10-12 ਦਿਨਾਂ 'ਚ ਪਸ਼ੂ ਦੁੱਧ ਤੇ ਆਉਂਦਾ। ਅੱਗੇ ਹੁਣ ਜੇਬ 'ਚ ਤੁਸੀਂ ਸੇਵਾ ਕਰੋਗੇ, 7 ਦਾ ਇਹ 15 ਕਿਲੋ ਵੀ ਚੋਲੋਗੇ ਤੇ 7 ਦਾ ਇਹ ਕਿਲੋ ਕਿਲੋ ਵੀ ਰਹਿ ਜਾਊਗਾ, ਕਿਉਂਕਿ ਜੇ ਤੁਸੀਂ ਦਾਣਾ ਨਾ ਪਾਇਆ ਇਕੱਲੇ ਪੱਠਿਆਂ ਤੇ ਤਾਂ ਤੁਹਾਨੂੰ ਵੀ ਪਤਾ ਕਿਹੜਾ ਦੁੱਧ ਦੇਣਾ ਇਹਨਾਂ ਨੇ। ਵਧੀਆ ਕਰ ਲਓਗੇ 7 ਦਾ 14-15 ਕਿਲੋ ਖੁੱਲਾ ਦੁੱਧ ਪਿਆ ਜੂ, ਕਿਉਂਕਿ ਪਰਸੋਂ ਦੀ ਸੂਈ ਹੈ ਜਿਹੜੀ ਦੋਵਾਂ ਦਿਨਾਂ ਦੀ ਸੂਈ 7 ਕਿਲੋ ਬੌਲੀ ਚਵਾਈ ਜਾਂਦੀ ਹੈ, ਸਵੇਰ 3.5 ਕਿਲੋ, ਸ਼ਾਮ ਨੂੰ 3.5 ਕਿਲੋ, ਤੇ ਇਹਨੇ ਆਪੇ ਦੋਵਾਂ ਟਾਈਮਾਂ ਦਾ 2-2 3-3 ਕਿਲੋ ਦੁੱਧ ਵੱਧ ਜਾਣਾ, ਕੋਈ 14-15 ਇੱਥੇ ਦੁੱਧ ਪਿਆ ਜੂ। ਥਣ ਹੱਥ ਦੀ ਚਵਾਈ ਵਾਲੇ ਆ। ਬਾਕੀ ਜਥੇਦਾਰ ਨੇ ਇੱਕ ਗੱਲ ਕਹੀ ਆ ਕਿ ਮੇਰੇ ਘਰੇ ਜਿਹੜੇ ਪਸ਼ੂ ਆ, ਮੇਰੇ ਘਰੇ ਤਸੱਲੀ ਕਰੋ। ਜਿਹੜਾ ਗੱਭਣ ਪਸ਼ੂ ਆ ਉਹਨਾਂ ਦਾ ਮੈਨੂੰ ਨਹੀਂ ਪਤਾ, ਕਿਉਂਕਿ ਮੇਰਾ ਮਾਲ ਖਰੀਦਿਆ ਵਾ, ਪਤਾ ਨਹੀਂ ਕਿਸੇ ਨੇ ਕਿੰਨਾ ਦੇਣਾ, ਕਿਸੇ ਨੇ ਕਿੰਨਾ ਦੇਣਾ। ਥਣ ਪਾਸ ਕਰਾ ਕੇ ਦੇਊਂਗਾ ਮੈਂ, ਅੱਗੋਂ ਥਣ ਚਿੱਪ ਕੇ ਲਿਆਇਆ ਤੇ ਤੁਹਾਨੂੰ ਥਣਾਂ ਤੋਂ ਵਗਦੀਆਂ ਦੇਣੀਆਂ। ਜਿਹੜਾ ਪਸ਼ੂ ਬਾਈ ਕਹਿੰਦਾ ਮੇਰੇ ਘਰੇ ਸੂ ਪਿਆ, ਉਹਦੇ ਘਰੇ ਜਿੰਨਾ ਦੁੱਧ ਹੋਊਗਾ ਜਾਂ ਜਿੰਨਾ ਬੌਲਾ ਹੋਊਗਾ ਉਹ ਕੰਡੇ ਵਾਲਾ ਹੋਊਗਾ, ਉਹ ਅਗਲਾ 2 ਟਾਈਮ 4 ਟਾਈਮ ਚੋ ਕੇ ਲੈ ਜਾਓ। 33,000 ਜੀ ਇਹਦਾ ਮੁੱਲ।
ਹਾਂਜੀ, 33,000।
5 ਨੰਬਰ 33,000 ਦੀ ਸੋਹਣੀ ਜਰਸੀ ਆ, ਮੱਝ ਵਰਗਾ ਦੁੱਧ ਹੋਣਾ, 7 ਕਿਲੋ ਤਿਆਰ ਆ, ਕੋਈ 14 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਦੁੱਧ ਅੱਗੇ ਕੱਢ ਲਿਆ ਬਾਹਰ ਨੂੰ, ਤੁਹਾਡੀ ਸੇਵਾ ਦਾ ਵਧਾਉਣਾ ਹੁਣ ਤੁਸੀਂ ਆਪਦੀ ਸੇਵਾ ਨਾਲ।
6 ਨੰਬਰ ਵੈੜ ਪਹਿਲੇ ਸੂਏ ਸੂਈ ਹੈ ਜੀ।
ਠੀਕ ਹੈ ਜੀ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ, ਮਗਰ ਵੱਛੀ ਆ।
ਠੀਕ, ਕਿਹੜੀ ਵੱਛੀ ਹੈ ਜੀ?
ਆਹ ਵੱਛੀ ਹੈ ਜੀ ਮਗਰ ਇਹਦੇ।
ਠੀਕ ਆ ਦੋਸਤੋ, ਬੱਚਾ ਬਹੁਤ ਨਰੋਆ ਮਗਰ।
ਹਾਂਜੀ, ਕੋਈ 10 ਦਿਨਾਂ ਦੀ, 8-8 10 ਦਿਨਾਂ ਦੀ ਸੂਈ ਹੈ ਜੀ।
ਦੁੱਧ ਜੀ?
9 ਕਿਲੋ ਦੁੱਧ ਤਿਆਰ ਆ ਜੀ ਬਿਲਕੁਲ।
ਕਿੰਨੇ ਦੀ ਜੀ?
ਇਹ ਵੈੜ ਦੇ ਦਿਆਂਗੇ 34,000 ਦੀ ਜੀ।
ਸਹੀ ਆ।
ਹਾਂਜੀ।
ਦੋਸਤੋ 9 ਕਿਲੋ ਦੁੱਧ ਤਿਆਰ ਹੈ, ਕੋਈ 8 ਕੁ ਦਿਨਾਂ ਦੀ ਸੂਈ ਹੈ, ਮਗਰ ਇਹਦੇ ਵੱਛੀ ਹੈ। 9 ਕਿਲੋ ਦੁੱਧ ਅੱਜ ਜਥੇਦਾਰ ਕਹਿੰਦਾ ਮੇਰੇ ਘਰੇ ਤਿਆਰ ਹੈ। ਪਹਿਲਾ ਸੂਆ ਕਿ ਦੂਜਾ ਜੀ? ਪਹਿਲਾ ਸੂਆ, ਪਲੂਣ ਵੱਛੀ, ਜਰਸੀ ਤੇ ਸਾਹੀਵਾਲ ਦਾ ਮਿਕਸ ਹੈ। ਦੁੱਧ ਜਰਸੀਆਂ ਦਾ ਵੀ ਮੱਝਾਂ ਵਰਗਾ ਹੁੰਦਾ, ਸਾਹੀਵਾਲ ਦਾ ਤਾਂ ਉਦੋਂ ਵੀ ਭੋਰਾ ਚੰਗਾ ਦੁੱਧ ਹੁੰਦਾ, ਮਿੱਠਾ ਹੁੰਦਾ, ਸੰਘਣਾ ਹੁੰਦਾ। ਤੇ ਜਰਸੀ ਤੇ ਸਾਹੀਵਾਲ ਦਾ ਮਿਕਸ ਹੈ, ਦੁੱਧ 9 ਕਿਲੋ ਤਿਆਰ ਹੈ, ਕੋਈ 8-9 ਦਿਨਾਂ ਦੀ 10 ਦੀ ਸੂਈ ਹੈ, ਦੁੱਧ ਕੋਈ 2 ਕਿਲੋ ਹੋਰ ਵੱਧ ਜੂਗੀ। ਗੱਲ ਫਿਰ ਉੱਥੇ ਹੀ ਆ ਜਾਂਦੀ ਆ, ਹੁਣ ਦੁੱਧ ਵਧਣਾ ਤਾਂ ਸੇਵਾ ਨਾਲ, ਕਿਉਂਕਿ ਪਸ਼ੂ ਤਾਜ਼ਾ ਸੂਇਆ, ਇਹਨੂੰ ਲੇਟੀ ਕਾੜਾ ਫੀਡ ਪਾਉਂਗੇ ਆਪੇ ਪਸ਼ੂ ਨੇ ਦੁੱਧ ਵੱਧ ਜਾਣਾ। ਵੀਡੀਓ ਬਣਾਉਣ ਦਾ ਸਮਾਂ 11 ਕੁ ਵਜੇ ਦਾ। ਬਾਕੀ ਮਗਰ ਬੱਚਾ ਬਹੁਤ ਚੰਗਾ, ਬਹੁਤ ਸੋਹਣੀ ਵੱਛੀ ਹੈ, ਪੂਰੀ ਵਜਨ ਵਾਲੀ, ਕਿਉਂਕਿ ਮਾਂ ਵੀ ਵਜਨ 'ਚ ਹੈ।
9 ਕਿਲੋ ਤਿਆਰ ਹੈ, ਮੁੱਲ ਜਮਾਂ ਜਾਇਜ਼, ਇਦੂੰ ਘੱਟ ਮੁੱਲ 'ਚ ਤਾਂ ਤੁਹਾਨੂੰ ਕਿਸੇ ਭੈਣ ਭਰਾ ਕੋਲੋਂ ਵਹਿੜਾਂ ਮਿਲਣੀਆਂ ਨਹੀਂ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਇਹਦੇ ਥੱਲੇ 7 ਕਿਲੋ ਬੌਲੀ ਹੈ। ਜੇ ਕਿਤੇ ਆਥਣੇ ਵੀਡੀਓ ਬਣਾਉਂਦੇ 5-6 ਵਜੇ, ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਜਥੇਦਾਰ ਕਹਿੰਦਾ ਖੁੱਲ੍ਹੀ ਛੋਟ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਇੱਕ ਲਾਸਟ ਤੇ ਇੱਧਰ ਰਹਿ ਗਈ ਆ ਮੱਝ, ਇਹ ਵੀ ਸੇਲ ਹੈ। ਸੋਹਣੀ ਮੱਝ ਹੈ, ਕੁੰਡਾ ਸਿੰਗ ਹੈ। ਦੱਸੀਏ ਜਥੇਦਾਰ ਜੀ ਇਹਦੇ ਬਾਰੇ।
ਬਰਾੜ ਸਾਹਿਬ, ਇਹ ਤੀਜੇ ਸੂਏ ਸੂੰਦੀ ਆ।
ਠੀਕ ਹੈ ਜੀ।
ਤੇ 8.5 ਮਹੀਨੇ ਦੀ ਗੱਭਣ ਆ, 1.5 ਮਹੀਨਾ ਇਹਦਾ ਸੂਣ ਚ ਪਿਆ।
1.5 ਮਹੀਨੇ ਦੀ ਕੱਚੀ।
ਆਪਣੇ ਰਿਸ਼ਤੇਦਾਰੀ ਚੋਂ ਆਈ ਆ, ਮੰਨ ਲਓ ਉਹਨਾਂ ਦੇ ਘਰ ਦੀ ਸੀ, ਉਹਨਾਂ ਕਿਹਾ ਵੀ ਅੱਗੇ ਅਸੀਂ ਦੂਜੇ ਸੂਏ 10 ਕਿਲੋ ਦੁੱਧ ਚੋਇਆ। ਪਰ ਆਪਾਂ ਨਹੀਂ ਕਹਿੰਦੇ ਵੀ ਕਿੰਨਾ ਚੋਇਆ ਕਿੰਨਾ ਨਹੀਂ, ਜੋ ਉਹਨਾਂ ਨੇ ਦੱਸਿਆ ਆਪਾਂ ਦੱਸਦੇ ਪਏ।
ਠੀਕ ਹੈ ਜੀ।
ਇਹ ਹੁਣ 10 ਦਿੰਦੀ, 8 ਦਿੰਦੀ, 7 ਦਿੰਦੀ, ਇਹ ਵਾਹਿਗੁਰੂ ਨੂੰ ਪਤਾ।
ਸਹੀ ਹੈ ਜੀ।
ਜਿਹੜਾ ਭੈਣ ਭਾਈ ਵੀ ਜਿਹਦੇ ਪਸੰਦ ਆਉਂਦੀ ਆ, ਉਹਨੂੰ ਆਪਣੇ ਤੇ ਤਸੱਲੀ ਆ ਤੇ 8.5 ਮਹੀਨੇ ਦੀ ਗੱਭਣ ਕਰਕੇ ਲੈ ਜਾਵੇ। ਨਹੀਂ ਤਸੱਲੀ ਤੇ ਆਪਦਾ ਡਾਕਟਰ ਨਾਲ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਫੇਰ ਲੈ ਕੇ ਜਾਵੇ।
ਚੈੱਕ ਕਰਾ ਕੇ ਲੈ ਜਾਵੇ। ਕਿੰਨੇ ਦੀ ਜੀ?
ਇਹ 60,000 ਰੁਪਏ ਦੀ ਜੀ।
60,000 ਦੀ ਦੇ ਦੇਣੀ ਆ। ਆ ਲਾਸਟ 7 ਨੰਬਰ ਤੇ ਤੁਸੀਂ ਜਿਹੜੀ ਮੱਝ ਵੇਖ ਰਹੇ ਆ, ਤੀਜਾ ਸੂਆ ਜਥੇਦਾਰ ਕਹਿੰਦਾ ਸੂੰਦੀ ਆ, ਸੋਹਣੀ ਮੱਝ ਆ, ਕੁੰਡਾ ਸਿੰਗ ਆ, ਵਜਨ ਬਹੁਤ ਹੈ। ਰਿਸ਼ਤੇਦਾਰੀ ਚੋਂ ਜਥੇਦਾਰ ਦੱਸਦਾ ਕਿ ਆਪਣੇ ਕੋਲੇ ਆਈ ਆ, ਉਹ ਕਹਿੰਦੇ ਆ ਕਿ 10 ਕਿਲੋ ਦੁੱਧ ਇਹਦੇ ਥੱਲੋਂ ਅਸੀਂ ਦੂਜੇ ਸੂਏ ਚੋਇਆ, ਪਰ ਜਥੇਦਾਰ ਕਹਿੰਦਾ ਆਪਾਂ ਨਹੀਂ ਕਹਿੰਦੇ, ਕਿਉਂਕਿ ਆਪਾਂ ਕਿਹੜਾ ਚੋਈ ਆ, ਰਿਸ਼ਤੇਦਾਰਾਂ ਨੇ ਚੋਈ ਆ। ਜਿਹਦੇ ਪਸੰਦ ਆਊ ਅਗਲਾ 10 ਕਿਲੋ ਮੰਨ ਕੇ ਲੈ ਲੇ, ਅਗਲਾ 5 ਕਿਲੋ ਮੰਨ ਕੇ ਲੈ ਲੇ, ਅਗਲਾ 15 ਕਿਲੋ ਮੰਨ ਕੇ ਲੈ ਲੇ, ਉਹ ਹੁਣ ਤੁਹਾਡੇ ਤੇ ਆ, ਕਿਉਂਕਿ ਜਥੇਦਾਰ ਕਹਿੰਦਾ ਆਪਣੀ ਰਿਸ਼ਤੇਦਾਰੀ ਚੋਂ ਆਈ ਆ। 60,000 ਦੀ ਦੇ ਦੇਣੀ ਆ। ਜਿਹਨੂੰ ਜਥੇਦਾਰ ਕਹਿੰਦਾ ਸਾਡੇ ਤੇ ਯਕੀਨ ਆ, ਅਗਲਾ ਉਹ ਐਂ ਲੈ ਜੇ ਗਰੰਟੀ ਤੇ। ਜੇ ਕੋਈ ਭੈਣ ਭਰਾ ਆਪਦੀ ਤਸੱਲੀ ਕਰਨੀ ਚਾਹੁੰਦਾ, ਅਗਲਾ ਡਾਕਟਰ ਲਿਆਵੇ, ਆਪਦਾ ਚੈੱਕ ਕਰਾਵੇ। 8.5 ਮਹੀਨਿਆਂ ਦੀ ਗੱਭਣ ਆ, 1.5 ਮਹੀਨਾ ਇਹਦਾ ਰਹਿ ਗਿਆ, 1.5 ਮਹੀਨੇ ਨੂੰ ਇਹਨੇ ਸੂ ਪੈਣਾ। ਸੀਲ ਸਾਊ ਪੂਰੀ ਆ, ਥਣ ਹੱਥ ਦੀ ਚਵਾਈ ਵਾਲੇ ਆ, ਮੱਝ ਸੋਹਣੀ ਆ। ਜੇ ਕੋਈ ਭੈਣ ਭਰਾ ਦੁੱਧ ਪੀਣ ਨੂੰ ਲਿਜਾਣ ਦਾ ਚਾਹਵਾਨ ਆ, ਅੱਜ 1.5 ਮਹੀਨੇ ਦੀ ਕੱਚੀ ਆ, ਤੁਹਾਨੂੰ ਭਾਅ 'ਚ ਮਿਲ ਜੂ 60,000 ਦੀ। ਉਹੀ 1.5 ਮਹੀਨਾ ਤੁਸੀਂ ਸੇਵਾ ਕਰ ਲਿਓ, ਕੋਈ ਦੋ ਗੱਟੇ ਇਹਨੂੰ ਫੀਡ ਦੇ ਪਾਇਓ, ਨਾਲੇ ਰਾਜੀ ਹੋ ਜੂ, ਸੋਹਣਾ ਹਵਾਨਾ ਤਿਆਰ ਕਰਕੇ ਸੂ, ਵਧੀਆ ਸਿਆਲੋ ਸਿਆਲ ਦੁੱਧ ਪਿਆ ਜੂ। ਤੇ ਜੇ ਕੋਈ ਭੈਣ ਭਰਾ, ਕਈ ਭੈਣ ਭਰਾ ਹੁੰਦੇ ਆ ਕੱਚਾ ਪਸ਼ੂ ਲੈ ਲੈਂਦੇ ਆ ਜਾਂ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ, ਤਿਆਰ ਕਰਕੇ ਸੇਲ ਕਰਦੇ ਆ, ਉਹਨਾਂ ਵੀਰਾਂ ਭੈਣਾਂ ਵਾਸਤੇ ਵੀ ਖਾਸ ਵੀਡੀਓ ਹੋਊ। 1.5 ਮਹੀਨੇ ਦੀ ਕੱਚੀ ਅੱਜ 60,000 ਦੀ, ਤਿਆਰ ਹੋਈ ਕਰਮਾਂ ਵਾਲੀ ਕੋਈ ਲੱਖ ਦੇ ਆਸੇ-ਪਾਸੇ ਜੇ ਰਾਜੀ ਹੋ ਗਈ ਤਾਂ ਆਰਾਮ ਨਾਲ ਵਿਕ ਜਾਣੀ ਆ। 1.5 ਮਹੀਨਾ ਸਾਂਭ ਲਓਗੇ, ਵਧੀਆ ਰੱਜਵੇਂ ਪੈਸੇ ਵਟਾ ਜੂਗੀ। ਇਹ ਹੁਣ ਅੱਗੇ ਤੁਹਾਡੀ ਮਰਜ਼ੀ ਆ, ਦੁੱਧ ਪੀਣ ਨੂੰ ਲੈਣੀ ਆ ਜਾਂ ਵੇਚਣ ਨੂੰ ਲੈਣੀ ਆ, ਤਿਆਰ ਕਰਕੇ ਵੇਚਣੀ ਆ ਜਾਂ ਐਂ ਵੇਚਣੀ ਆ, ਉਹ ਤੁਹਾਡੀ ਮਰਜ਼ੀ ਆ। 60,000 ਇੰਨੇ ਦੀ ਮੱਝ ਕੌਣ ਦਿੰਦਾ? 8.5 ਮਹੀਨਿਆਂ ਦੀ ਗੱਭਣ ਆ, ਸੁਨੱਖੀ ਮੱਝ ਆ, ਕੋਈ 10 ਕਿਲੋ ਖੁੱਲ੍ਹਾ ਦੁੱਧ ਪਿਆ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਮੁੱਲ ਦੀਆਂ, ਛੋਟੇ ਭਾਅ ਦੀਆਂ 6 ਵਹਿੜਾਂ, ਇੱਕ ਮੱਝ ਤੀਜਾ ਸੂਆ, ਸੁਨੱਖੀ ਮੱਝ ਵਜਨ ਵਾਲੀ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।